ਇੱਕ ਨਵੀਂ ਕ੍ਰੈਸ਼ ਇਨਵੈਸਟੀਗੇਸ਼ਨ ਵਾਹੀਕਲ ਇੰਟਰੋਡਿਊਸ ਕਰਨ ਜਾ ਰਹੇ ਹਾਂ। ਆਪਾਂ ਹੁਣ ਉਸ ਕ੍ਰੈਸ਼ ਇਨਵੈਸਟੀਗੇਸ਼ਨ ਵਾਹੀਕਲ ਨੂੰ ਵੀ ਦੇਖਾਂਗੇ। ਉਹਦੇ ਵਿੱਚ ਤਰ੍ਹਾਂ
ਤੇ ਸਾਡੀ ਗੱਡੀ ਜਾ ਰਹੀ ਹੈ ਪੰਜਾਬ ਪੁਲਿਸ ਹੈੱਡਕੁਆਟਰਸ ਹੁਣ।
ਹਾਂ।
ਇੱਥੇ ਵਹੀਕਲ ਹੈ ਔਰ ਤੁਹਾਨੂੰ ਦੱਸ ਦਈਏ ਕਿ ਪਹਿਲਾ ਜੋ ਇਨਵੈਸਟੀਗੇਸ਼ਨ ਵਹੀਕਲ ਹੈ ਉਹ ਰੋਪੜ ਅ, ਲੱਗੂਗਾ।
ਜਿਹੜੇ ਕਾਰਨ ਹੈਗੇ ਨੇ ਐਕਸੀਡੈਂਟ ਦੇ, ਜਿਹੜੇ ਅਸੀਂ ਐਨਾਲਾਈਜ਼ ਕੀਤੇ ਨੇ, ਉਹ ਡਰੰਕਨ ਡਰਾਈਵਿੰਗ ਤੇ ਓਵਰ ਸਪੀਡਿੰਗ, ਦੋਨਾਂ ਚੀਜ਼ਾਂ ਨੂੰ ਇਹ ਚੈੱਕ ਕਰਨਗੇ। ਕਈ ਵਾਰੀ ਕੁਛ ਵਾਰੀ ਇਹ ਹੁੰਦਾ ਕਿ ਕਈ ਗੱਡੀਆਂ ਆਪਣੀਆਂ ਸੜਕ ਦੇ ਉੱਤੇ ਹੀ ਖੜੀਆਂ ਛੱਡ ਜਾਂਦੇ ਨੇ ਔਰ ਫੌਗ ਦੇ ਮੌਸਮ 'ਚ ਪਿੱਛੋਂ ਗੱਡੀਆਂ ਆ ਕੇ ਉਹਦੇ 'ਚ ਲੱਗਦੀਆਂ ਨੇ ਔਰ ਕੀਮਤੀ ਜਾਨਾਂ ਚਲੀਆਂ ਜਾਂਦੀਆਂ ਨੇ। ਇਹ ਜਿਹੜੀਆਂ ਅਸੀਂ ਟੋਯੋਟਾ ਹਾਈਲਕਸ ਵਾਹੀਕਲ ਲਈਆਂ ਨੇ, ਇਹ ਬੜੀਆਂ ਸਟਰੋਂਗ ਵਾਹੀਕਲ ਨੇ। ਇਹ ਟਰੱਕ ਨੂੰ ਵੀ ਟੋ ਅਵੇ ਕਰਕੇ ਸੜਕ ਤੋਂ ਪਾਸੇ ਕਰ ਸਕਦੀਆਂ ਨੇ।
ਪੰਜਾਬ ਪੁਲਿਸ ਨੇ ਲਾਂਚ ਕੀਤੀ ਹੈ ਕ੍ਰੈਸ਼ ਇਨਵੈਸਟੀਗੇਸ਼ਨ ਵਹੀਕਲ। ਕੀ ਇਹ ਉਹ ਵਹੀਕਲ ਹੈ ਔਰ ਕੀ ਉਹਦੇ ਫਾਇਦੇ ਨੇ? ਉਹਦੇ ਨਾਲ ਅਲੱਗ-ਅਲੱਗ ਪ੍ਰੋਜੈਕਟਸ ਹੈ, ਚਾਹੇ ਸੜਕ ਸੁਰੱਖਿਆ ਪ੍ਰੋਜੈਕਟ ਹੈ, ਕੀ ਸਾਰੇ ਪ੍ਰੋਜੈਕਟ ਨੇ। ਅਸੀਂ ਅੱਜ ਗੱਲ ਕਰਾਂਗੇ ਅਮਰ ਸਿੰਘ ਰਾਏ ਦੇ ਨਾਲ, ਏਐਸ ਰਾਏ, ਜੋ ਕਿ ਏਡੀਜੀ ਟ੍ਰੈਫਿਕ ਨੇ। ਆਈਏ ਉਹਨਾਂ ਦੇ ਨਾਲ ਗੱਲ ਕਰਦੇ ਹਾਂ ਔਰ ਤੁਹਾਨੂੰ ਅਸੀਂ ਪਹਿਲੀ ਵਾਰ ਦਿਖਾਵਾਂਗੇ ਕਿ ਕੀ ਹੁੰਦੀ ਹੈ ਕ੍ਰੈਸ਼ ਇਨਵੈਸਟੀਗੇਸ਼ਨ ਵਹੀਕਲ ਔਰ ਕੀ ਉਹਦਾ ਕੰਮ ਹੈ। ਅਮਰ ਸਰ ਨੇ ਸਾਡੇ ਨਾਲ। ਅ, ਤੁਸੀਂ ਦੱਸੋ ਕਿ ਅ, ਇਹ ਜੇ ਕ੍ਰੈਸ਼ ਇਨਵੈਸਟੀਗੇਸ਼ਨ ਵਹੀਕਲ ਹੈ, ਕੀ ਵਹੀਕਲ ਹੈ? ਕਿਉਂਕਿ ਐਕਸੀਡੈਂਟਸ ਤੇ ਬੜੇ ਹੁੰਦੇ ਨੇ, ਇਨਵੈਸਟੀਗੇਸ਼ਨ ਵੀ ਹੁੰਦੀ ਹੈ, ਫਿਰ ਉਹਦੇ ਬਾਅਦ ਕਾਫੀ ਝਮੇਲੇ ਵੀ ਪੈਂਦੇ, ਪਰ ਇਹ ਕ੍ਰੈਸ਼ ਇਨਵੈਸਟੀਗੇਸ਼ਨ ਵਹੀਕਲ ਇੱਕ ਨੋਵਲਟੀ ਹੈ, ਇੱਕ ਆਈਡੀਆ ਹੈ ਜਿਹਦੇ ਵਿੱਚ ਟੈਕਨੋਲੋਜੀ, ਏ ਆਈ ਯਾਨੀ ਆਰਟੀਫੀਸ਼ੀਅਲ ਇੰਟੈਲੀਜੈਂਸ ਹੈ, ਬਾਕੀ ਸਾਰੀ ਚੀਜ਼ਾਂ ਨੇ, ਡਰੋਨ ਨੇ। ਤਾਂ ਤੁਸੀਂ ਦੱਸੋ ਕਿ ਕੀ ਹੈ ਇਹ ਪੂਰੀ ਅ, ਪੂਰਾ ਜੋ ਆਈਡੀਆ ਹੈ ਕ੍ਰੈਸ਼ ਇਨਵੈਸਟੀਗੇਸ਼ਨ ਵਹੀਕਲ?
ਇਹ ਮੈਂ ਤੁਹਾਨੂੰ ਸਾਰਿਆਂ ਨੂੰ ਪਹਿਲਾਂ ਇਹਦੇ ਬਾਰੇ ਇਹ ਦੱਸਣਾ ਚਾਹਾਂਗਾ ਕਿ ਪੰਜਾਬ ਦੇ ਵਿੱਚ ਮਾਰਚ ਵੀਹ ਸੌ ਬਾਈ ਤੋਂ ਲੈ ਕੇ ਸਾਡੇ ਮਾਨਯੋਗ ਸੀਐਮ ਸਾਹਿਬ ਦੇ ਵਿਜ਼ਨ ਦਾ ਸਦਕਾ ਔਰ ਡੀਜੀਪੀ ਸਾਹਿਬ ਦੀ ਸਪੋਰਟ ਦਾ ਸਦਕਾ ਅਸੀਂ ਇੱਕ ਸਾਇਲੈਂਟ ਰੈਵੋਲੂਸ਼ਨ ਸ਼ੁਰੂ ਕੀਤਾ ਪੰਜਾਬ ਪੁਲਿਸ ਦੇ ਵਿੱਚ। ਉਹ ਜਿਹੜਾ ਸਾਇਲੈਂਟ ਰੈਵੋਲੂਸ਼ਨ ਆ, ਉਹ ਇਹ ਆ ਕਿ ਡੇਟਾ ਟੂ ਡਿਸੀਜਨ ਲਿਆ ਜਾਏਗਾ। ਡੇਟਾ ਟੂ ਡਿਸੀਜਨ ਦੇ ਤਹਿਤ ਹੀ ਅਸੀਂ ਪੰਜਾਬ ਦੇ ਵਿੱਚ ਸਾਰਿਆਂ ਨਾਲੋਂ ਪਹਿਲਾਂ Punjab State Traffic Research Centre setup ਕੀਤਾ। ਉਹ ਸੈਟਅਪ ਕੀਤਾ ਤੇ ਉਹਦੇ ਤੋਂ ਅਸੀਂ ਕੁਝ ਨਿਸ਼ਕਰਸ਼ ਕੱਢੇ ਵੀ ਕੀ ਕਾਰਨ ਹੈ ਪੰਜਾਬ ਦੇ ਵਿੱਚ ਬਹੁਤ ਜ਼ਿਆਦਾ ਐਕਸੀਡੈਂਟ ਦੇ ਵਿੱਚ ਮੌਤਾਂ ਹੁੰਦੀਆਂ ਨੇ। ਉਹਦੇ ਲਈ ਉਸ ਨਿਸ਼ਕਰਸ਼ ਤੇ ਅਸੀਂ ਐਨਾਲਾਈਜ਼ ਕਰਕੇ ਕਿੱਥੇ ਕੀ ਕੀ ਚੀਜ਼ਾਂ ਸਾਨੂੰ ਕਰਨੀਆਂ ਬਣਦੀਆਂ ਨੇ ਤਾਂ ਕਿ ਉਹ ਐਕਸੀਡੈਂਟ ਘੱਟ ਹੋਣ ਤੇ ਲੋਕਾਂ ਦੀ ਜਾਨ ਐਕਸੀਡੈਂਟਾਂ ਦੇ ਵਿੱਚ ਨਾ ਜਾਵੇ।
ਅਸੀਂ ਸਾਰਿਆਂ ਨਾਲੋਂ ਪਹਿਲਾਂ ਇੱਕ ਸੜਕ ਸੁਰੱਖਿਆ ਫੋਰਸ ਵੀ ਰੇਜ਼ ਕਰਨ ਜਾ ਰਹੇ ਹਾਂ, ਜਿਹਦਾ ਉਦਘਾਟਨ ਮਾਨਯੋਗ ਮੁੱਖ ਮੰਤਰੀ ਜੀ ਛੱਬੀ ਜਨਵਰੀ ਨੂੰ ਕਰਨਗੇ। ਉਹਦੇ ਤਹਿਤ ਹੀ ਇਹ ਇੱਕ ਜਿਹੜਾ ਗੈਪ ਏਰੀਆ ਸੀਗਾ, ਉਹ ਇਨਵੈਸਟੀਗੇਸ਼ਨ ਦਾ ਸੀਗਾ। ਟ੍ਰੈਫਿਕ ਦੇ ਐਕਸੀਡੈਂਟਾਂ ਦੀ ਪ੍ਰੋਪਰ ਇਨਵੈਸਟੀਗੇਸ਼ਨ ਨਹੀਂ ਸੀ ਹੁੰਦੀ ਔਰ ਜਿਹੜੀ ਇਨਵੈਸਟੀਗੇਸ਼ਨ ਹੁੰਦੀ ਸੀ ਉਹ ਬਹੁਤ ਪ੍ਰੈਜ਼ੰਪਚੁਅਸ ਹੁੰਦੀ ਸੀ ਵੀ ਜੇ ਦੋ ਗੱਡੀਆਂ ਦਾ ਐਕਸੀਡੈਂਟ ਹੋਇਆ ਤਾਂ ਵੱਡੀ ਗੱਡੀ ਦਾ ਤੁਸੀਂ ਉਹ ਕਰ ਦਿਓ ਜੀ, ਚਲਾਨ ਕਰ ਦਿਓ। ਤੇ ਉਹ ਉਹਨਾਂ ਚੀਜ਼ਾਂ ਨੂੰ ਚੈੱਕ ਕਰਨ ਲਈ ਔਰ ਪ੍ਰੋਪਰ ਡਾਇਗਨੋਸ ਤੇ ਅਰਾਈਵ ਕਰਨ ਲਈ ਵੀ ਐਕਸੀਡੈਂਟ ਦਾ ਕਾਰਨ ਕੀ ਆ, ਇਹ ਅਸੀਂ ਇੱਕ ਨਵੀਂ ਕ੍ਰੈਸ਼ ਇਨਵੈਸਟੀਗੇਸ਼ਨ ਵਾਹੀਕਲ ਇੰਟਰੋਡਿਊਸ ਕਰਨ ਜਾ ਰਹੇ ਹਾਂ। ਆਪਾਂ ਹੁਣ ਉਸ ਕ੍ਰੈਸ਼ ਇਨਵੈਸਟੀਗੇਸ਼ਨ ਵਾਹੀਕਲ ਨੂੰ ਵੀ ਦੇਖਾਂਗੇ। ਉਹਦੇ ਵਿੱਚ ਤਰ੍ਹਾਂ
ਤੇ ਸਾਡੀ ਗੱਡੀ ਜਾ ਰਹੀ ਹੈ ਪੰਜਾਬ ਪੁਲਿਸ ਹੈੱਡਕੁਆਟਰਸ। ਹੁਣ ਇੱਥੇ ਵਹੀਕਲ ਹੈ ਔਰ ਤੁਹਾਨੂੰ ਦੱਸ ਦਈਏ ਕਿ ਪਹਿਲਾ ਜੋ ਇਨਵੈਸਟੀਗੇਸ਼ਨ ਵਹੀਕਲ ਹੈ ਉਹ ਰੋਪੜ ਅ, ਲੱਗੂਗਾ।
ਹਾਂ।
ਕਿ ਰੋਪੜ ਦੀ ਕੀ ਕ੍ਰੈਸ਼ ਹਿਸਟਰੀ ਹੈ ਕਿ ਇਨਵੈਸਟੀਗੇਸ਼ਨ ਕੀ ਕਰਕੇ ਤੁਸੀਂ ਇੱਥੇ ਪਹਿਲੇ ਪਾਈ ਔਰ ਇਹ ਪੂਰੀ ਡਿਸਟ੍ਰਿਕਟਸ ਵਿੱਚ ਅ, ਲੱਗਣਗੇ ਵਹੀਕਲਸ?
ਬਿਲਕੁਲ, ਹਰ ਇੱਕ ਡਿਸਟ੍ਰਿਕਟ ਦੇ ਵਿੱਚ ਇਹ ਵਹੀਕਲ।
ਪਹਿਲੇ ਅੰ- ਪਹਿਲੇ ਥੱਲੇ ਉਤਰ ਜਾਂਦੇ ਆ ਔਰ ਹੁਣੇ ਤੁਸੀਂ ਦੇਖ ਸਕਦੇ ਹੋ ਇਹ ਪੂਰੀ ਕ੍ਰੈਸ਼ ਇਨਵੈਸਟੀਗੇਸ਼ਨ ਵਹੀਕਲ ਹੈ ਪਹਿਲੀ, ਔਰ ਡਰੋਨਸ ਨੇ ਤੇ ਕੈਮਰਾ ਹੈ ਔਰ ਬਾਕੀ ਸਾਰੀ ਚੀਜ਼ਾਂ ਨੇ। ਔਰ ਅ, ਅਮਰਦੀਪ ਜੀ, ਤੁਸੀਂ ਦੱਸੋ ਕਿ ਇਹਦਾ ਕੀ ਫਾਇਦਾ ਹੈ ਕਿ you know dashboard ਵਿੱਚ ਅਸੀਂ ਦੇਖਿਆ ਕਿ ਕੈਮਰਾ ਲੱਗਿਆ ਹੁੰਦਾ, ਪਰ ਇੱਕ ਅਲੱਗ ਤੋਂ ਕੈਮਰਾ ਹੈ ਤੇ ਡਰੋਨ ਹੈ, ਇਹ ਸਾਰੀ ਚੀਜ਼ਾਂ ਕਿਸ ਤਰ੍ਹਾਂ ਕੰਮ ਆਉਣਗੀਆਂ?
ਇਹ ਸਾਰੀਆਂ ਚੀਜ਼ਾਂ ਦੇਖੋ, ਜਿਹੜਾ ਡੈਸ਼ਬੋਰਡ 'ਚ ਕੈਮਰਾ ਲੱਗਿਆ ਉਹਦੇ ਤੇ ਸਾਡੇ ਆਲਰੇਡੀ ਨੈਵੀਗੇਸ਼ਨ ਦੇ ਅਸੀਂ ਡੇਟਾ ਜਿਹੜੀਆਂ ਵੀ ਨੈਵੀਗੇਸ਼ਨ ਕੰਪਨੀਆਂ ਨੇ ਉਹਨਾਂ ਨਾਲ ਸਪਲਾਈ ਕਰਦੇ ਹਾਂ, ਤਾਂ ਕਿ ਕਿਸੇ ਵੀ ਚਾਲਕ ਨੂੰ ਜਿਹੜੀ ਉਹਦੀ ਨੈਵੀਗੇਸ਼ਨ ਏਡ ਆ ਉਹਦੇ ਤਹਿਤ ਇਹ ਇਨਫੋਰਮੇਸ਼ਨ ਮਿਲਦੀ ਰਹੇ ਕਿ ਉਹ ਐਕਸੀਡੈਂਟ ਪ੍ਰੋਨ ਏਰੀਏ 'ਚ ਜਾ ਰਿਹਾ। ਪਰ ਜੇ ਖੁਦਾ ਨਾ ਖਾਸਤਾ ਐਕਸੀਡੈਂਟ ਹੋ ਜਾਂਦਾ ਹੈਗਾ ਤੇ ਉਸ ਜਗ੍ਹਾ ਤੋਂ ਐਵੀਡੈਂਸ ਕਲੈਕਟ ਕਰਨਾ ਔਰ ਉਸ ਐਵੀਡੈਂਸ ਕਲੈਕਟ ਕਰਨ ਲਈ ਇਹਦੇ 'ਚ ਸਾਰੇ ਤਰ੍ਹਾਂ ਦੇ ਇੰਸਟਰੂਮੈਂਟ ਤੁਹਾਨੂੰ ਦਿੱਤੇ ਗਏ ਨੇ। ਇਹਨਾਂ ਨੇ ਰੋਡ ਦਾ ਇਨਕਲਾਈਨ ਮੈਜਰ ਕਰਨਾ ਕਿ ਕਿਆ ਉੱਥੇ ਰੋਡ ਦਾ ਇਨਕਲਾਈਨ ਇਸ ਤਰ੍ਹਾਂ ਦਾ ਤਾਂ ਨਹੀਂ ਹੈਗਾ, ਇਨਕਲਾਈਨੋਮੀਟਰ ਇਹਨਾਂ ਕੋਲੇ ਹੈਗਾ, ਰੋਡੋਮੀਟਰ ਇਹਨਾਂ ਕੋਲੇ ਹੈਗਾ, ਹਰ ਇੱਕ ਤਰ੍ਹਾਂ ਦਾ ਇੰਸਟਰੂਮੈਂਟ ਇਹਨਾਂ ਕੋਲੇ ਹੈਗਾ, ਤਾਂ ਕਿ ਜਦੋਂ ਵੀ ਕੋਈ ਐਕਸੀਡੈਂਟ ਹੁੰਦਾ ਉਹਦੀ ਇਨਵੈਸਟੀਗੇਸ਼ਨ ਉੱਥੋਂ ਐਵੀਡੈਂਸ ਪ੍ਰੋਪਰ ਕਲੈਕਟ ਕੀਤਾ ਜਾਵੇ। ਉਹ ਐਵੀਡੈਂਸ ਕਲੈਕਟ ਕਰਨ ਤੋਂ ਉਪਰੰਤ ਉਸ ਨੂੰ ਅਸੀਂ ਆਪਣੇ ਕੰਟਰੋਲ ਰੂਮ ਤੇ ਲੈ ਕੇ ਆਵਾਂਗੇ, ਜਿੱਥੇ ਅਸੀਂ ਮਾਡਰਨ ਸੌਫਟਵੇਅਰ ਖਰੀਦੀ ਆ ਜਿਹੜੀ ਕਿ ਉਸ ਇਨਵੈਸਟੀਗੇਸ਼ਨ ਦੇ ਐਵੀਡੈਂਸ ਨੂੰ ਦੁਬਾਰਾ ਤੋਂ ਸੀਨ ਕ੍ਰੀਏਟ ਕਰੇਗੀ ਔਰ ਸੀਨ ਕ੍ਰੀਏਟ ਕਰਨ ਤੋਂ ਬਾਅਦ ਕ੍ਰੈਸ਼ ਸੀਨ ਇਨਵੈਸਟੀਗੇਟ ਕਰੇਗੀ ਔਰ ਉਸ ਤੋਂ ਬਾਅਦ ਫਿਰ ਉਹ ਇੱਕ ਨਿਸ਼ਕਰਸ਼ ਤੇ ਆਉਣਗੇ ਵੀ ਇਹ ਐਕਸੀਡੈਂਟ ਦਾ ਕਾਰਨ ਇਹ ਸੀਗਾ। ਸੋ ਕਾਰਨ ਕੋਈ ਵੀ ਹੋ ਸਕਦਾ, ਉਹ ਗੱਡੀ ਦਾ ਮਕੈਨੀਕਲ ਫੇਲੀਅਰ ਹੋ ਸਕਦਾ, ਉਹ ਸੜਕ ਦੀ ਰੋਂਗ ਕੰਸਟਰਕਸ਼ਨ ਹੋ ਸਕਦੀ ਹੈ ਤੇ ਅਸੀਂ ਬੇਸਿਕਲੀ
ਸਿਰਫ ਹਿਊਮਨ ਐਰਰ ਨਹੀਂ ਹੈ, ਹਾਂ ਮੀਨ ਉਹਨੂੰ ਛੱਡ ਕੇ ਵੀ ਹੋਰ ਫੈਕਟਰਸ ਵੀ ਹੋ ਸਕਦੇ ਨੇ।
ਹੋ ਸਕਦੇ ਨੇ। ਔਰ ਸਾਡਾ ਜਿਹੜਾ ਉਪਰਾਲਾ ਹੈਗਾ, ਇਹ ਤੁਸੀਂ ਹਿਊਮਨ ਐਰਰ ਦੀ ਆਪਾਂ ਨੇ ਕੰਮ ਕਰਨਾ ਹੈਗਾ ਇੱਕ ਸੇਫ ਸਿਸਟਮ ਕ੍ਰੀਏਟ ਕਰਨ ਲਈ। ਆ ਜਿਹੜਾ ਸਿਸਟਮ ਹੋਣਾ ਚਾਹੀਦਾ, ਉਹ ਸੇਫ ਸਿਸਟਮ ਹੋਣਾ ਚਾਹੀਦਾ ਜਿਹਦੇ 'ਚ ਹਿਊਮਨ ਐਰਰ ਦਾ ਸਕੋਪ ਘੱਟੋ ਘੱਟ ਹੋਵੇ। ਜਿਹੜੀ ਹਿਊਮਨ ਐਰਰ ਹੁੰਦੀ ਆ, ਉਹ ਕਈ ਵਾਰੀ ਪ੍ਰੋਂਪਟਡ ਹੁੰਦੀ ਆ ਕਿਸੇ ਇਹੋ ਜਿਹੇ ਅਨਸੇਫ ਸਿਸਟਮ ਕਰਕੇ। ਤੇ ਆਪਾਂ ਨੂੰ ਇੱਕ ਇਹੋ ਜਿਹਾ ਸਿਸਟਮ ਇਨ ਪਲੇਸ ਕਰਨਾ ਜਿੱਥੇ ਹਿਊਮਨ ਐਰਰ ਦਾ ਸਕੋਪ ਨਾ ਹੋਵੇ ਤੇ ਆਪਾਂ ਇੱਕ ਅੱਛੇ ਇਨਸਾਨ ਇਸ ਸਮਾਜ ਦੇ ਵਿੱਚ ਉਹ ਕਰ ਪਾਈਏ ਤੇ ਆਪਾਂ ਉਹ ਇਨਸਾਨਾਂ ਨੂੰ ਇੱਕ ਅੱਛਾ ਇਨਫਰਾਸਟ੍ਰਕਚਰ ਦੇ ਪਾਈਏ।
ਤੇ ਤੇ ਅ, ਅ, ਦੱਸੋ ਤੁਸੀਂ ਅ, ਕਿਸ ਤਰ੍ਹਾਂ ਇਹ ਡਰੋਨ ਹੈ, ਕੈਮਰਾ ਹੈ, ਕਿਸ ਤਰ੍ਹਾਂ ਕੰਮ ਆਉਂਦਾ ਹੈ?
ਮੈਂ ਇਹਦੇ ਨਾਲ ਤੁਹਾਨੂੰ ਦੱਸਣਾ ਚਾਹਾਂਗਾ ਕਿ ਅਸੀਂ ਟੈਕਨੀਕਲੀ ਕੁਆਲੀਫਾਈਡ, ਜਿਸ ਤਰ੍ਹਾਂ ਵਿਪੁਲ ਮਿੱਤਲ ਨੇਗੇ, ਇਹ ਇਹਨਾਂ ਨੂੰ ਚਾਰ ਸਾਲ ਦਾ ਐਕਸਪੀਰੀਅੰਸ ਆ, ਇੱਕ ਕੁਆਲੀਫਾਈਡ ਇੰਜੀਨੀਅਰ ਹੈਗੇ ਨੇ ਆਪਣਾ ਜੀਐਨਈ ਲੁਧਿਆਣਾ ਤੋਂ, ਤੇ ਇਹ ਤੁਹਾਨੂੰ ਦੱਸਣਗੇ ਇਹ ਸਾਰੀ ਇੰਸਟਰੂਮੈਂਟੇਸ਼ਨ, ਕਿਉਂਕਿ ਇਹ ਇੱਕ ਟੈਕਨੀਕਲ ਚੀਜ਼ਾਂ ਨੇ। ਆਮ ਪੁਲਿਸ ਮੁਲਾਜ਼ਮ ਲਈ ਇਹ ਪੋਸੀਬਲ ਨਹੀਂ ਹੈਗਾ ਕਿ ਉਹ ਇੰਨੀਆਂ ਚੀਜ਼ਾਂ ਨੂੰ ਟੈਕਨੀਕਲੀ ਐਗਜ਼ਾਮਿਨ ਕਰ। ਔਰ ਆਪਣਾ ਜਿਹੜਾ ਮੋਟਰ ਵਹੀਕਲ ਐਕਟ ਆ, ਕਾਨੂੰਨ ਹੈਗਾ, ਉਹ ਵੀ ਹੁਣ ਮੈਂਡੇਟ ਕਰਦਾ ਕਿ ਤੁਹਾਡੀ ਇਨਵੈਸਟੀਗੇਸ਼ਨ ਸਾਇੰਟੀਫਿਕ ਤੌਰ ਦੀ ਹੋਵੇ, ਤੇ ਉਹ ਸਾਇੰਟੀਫਿਕ ਇਨਵੈਸਟੀਗੇਸ਼ਨ ਕਰਨ ਲਈ ਆਪਾਂ ਨੂੰ ਕੁਆਲੀਫਾਈਡ ਪਰਸੋਨਲ ਚਾਹੀਦੇ ਨੇ। ਅਸੀਂ ਆਪਣੇ ਟ੍ਰੈਫਿਕ ਦੇ ਵਿੱਚ ਵੀ ਕੁਆਲੀਫਾਈਡ ਪਰਸੋਨਲ ਰਿਕਰੂਟ ਕਰ ਰਹੇ ਹਾਂ ਔਰ ਇਹ ਇੰਜੀਨੀਅਰ ਨੇ, ਜਿਹੜੇ ਕੁਆਲੀਫਾਈਡ ਇੰਜੀਨੀਅਰ ਨੇ, ਇਹ ਤੁਹਾਨੂੰ ਦੱਸਣਗੇ ਕਿ ਹਰ ਇੱਕ ਇਕਵਿਪਮੈਂਟ ਕਿਸ ਤਰ੍ਹਾਂ ਟੈਕਨੀਕਲੀ ਇਹ ਆਪਾਂ।
ਕਿਸ ਤਰ੍ਹਾਂ ਦਾ ਇਕਵਿਪਮੈਂਟ ਹੈ? ਕਿਉਂਕਿ ਅਸੀਂ ਦੇਖਿਆ ਹੈ ਕਿ ਡੈਸ਼ਬੋਰਡ 'ਚ ਕੈਮਰਾ ਲੱਗਿਆ ਹੁੰਦਾ ਹੈ, ਲੇਕਿਨ ਇੱਥੇ ਅਲੱਗ ਵੀ ਕੈਮਰਾ ਹੈ, ਡਰੋਨ ਵੀ ਹੈ, ਤੇ ਕਿਸ ਤਰ੍ਹਾਂ ਦਾ ਐਵੀਡੈਂਸ ਹੈ ਤੁਸੀਂ ਇਕੱਠਾ ਕਰੋਗੇ?
ਜੀ ਮੈਮ, ਮੈਂ ਇਸ ਤਰ੍ਹਾਂ ਦੱਸਣਾ ਚਾਹੂੰਗਾ। ਮੈਮ, ਇਹ ਡਿਸਟੋਮੀਟਰ ਹੈ।
ਹਮ।
ਤਾਂ ਇਹ ਬੇਸਿਕਲੀ ਜੋ ਸਾਡੀ ਵਹੀਕਲ ਇੰਟਰੂਜਨ ਹੁੰਦੀਆਂ ਨੇ, ਜਦੋਂ ਐਕਸੀਡੈਂਟ ਹੋ ਜਾਂਦਾ, ਵਹੀਕਲ ਦੇ ਅੰਦਰੋਂ ਜੋ ਵੀ ਪਾਰਟ ਹੈ, ਜਿਹੜੇ ਪਾਰਟ ਨੇ ਇੰਜਰੀ ਕੀਤੀ ਹੈ ਟੂ the human, ਇਹ ਉਸ ਦੀ ਇੰਟਰੂਜਨ ਨੋਟ ਡਾਊਨ ਕਰਨ ਲਈ ਹੈ। ਤੇ ਇਹ ਮੈਮ ਡਿਸਟੋਮੀਟਰ ਹੈ ਐਂਡ ਮੈਮ then drone ਹੈ। ਇਹ ਹੈਗਾ ਮੈਮ ਜੋ ਸਾਡਾ ਸੀਨ ਹੋਊਗਾ, ਜੋ ਵੀ ਐਕਸੀਡੈਂਟ ਹੁੰਦਾ, ਉਹਦਾ ਸੀਨ ਨੂੰ ਕੈਪਚਰ ਕਰਨ ਲਈ। ਤਾਂ ਇਹਦੀ ਜਿਹੜੀ ਸ਼ਮਤਾ ਉਹ ਪੰਜ ਸੌ ਮੀਟਰ ਤੱਕ ਦੀ ਹੈ, ਵੀ ਜਿੱਥੇ ਐਕਸੀਡੈਂਟ ਹੋਇਆ ਉਹਦੇ ਆਲੇ ਦੁਆਲੇ ਵੀ ਰੇਡੀਅਸ ਦੇ ਵਿੱਚ ਇਹ ਕੰਪਲੀਟ ਉੱਥੇ ਸਾਨੂੰ ਐਨਾਲਿਸਿਸ ਕਰਨ 'ਚ ਹੈਲਪ ਕਰੂਗਾ ਕਿ ਉਹਦੇ 'ਚ ਕੋਈ ਇਨਫਰਾਸਟ੍ਰਕਚਰ ਐਰਰ ਹੈ ਜਾਂ ਪਿੱਛੋਂ ਬ੍ਰੇਕਿੰਗ ਹੋਈ ਸੀ ਜਾਂ ਕੋਈ ਡਿਸਟਰੈਕਸ਼ਨ ਹੋਈ ਸੀ ਟਰੀਜ਼ ਪਲਾਂਟਸ ਵੱਲੋਂ, ਜੋ ਕਿ ਇਨਫਰਾਸਟ੍ਰਕਚਰ 'ਚ ਇਨਬਿਲਟ ਨੇ। ਤੇ ਉਸ ਤੋਂ ਬਾਅਦ ਮੈਮ ਇਹ ਮੈਮ ਕੈਮਰਾ ਹੈ ਜੋ ਕਿ ਟ੍ਰੈਫਿਕ ਵੋਲਿਊਮ ਕਾਊਂਟ ਲਈ ਹੈ। ਜਿਵੇਂ ਕਿ ਆਪਾਂ ਦੇਖਦੇ ਹਾਂ ਬਹੁਤ ਸਾਰੀ ਅਰਬਨਾਈਜੇਸ਼ਨ ਹੋ ਰਹੀ ਹੈ, ਤਾਂ ਉਹਦੇ ਕਰਕੇ ਕਈ ਵਾਰੀ ਕੀ ਹੁੰਦਾ ਕਿ ਉੱਥੇ ਫਲੋ ਹੀ ਇੰਨਾ ਜ਼ਿਆਦਾ ਹੈ ਪੀਕ ਆਵਰਸ ਦੇ ਵਿੱਚ ਕਿ ਉੱਥੇ ਬਹੁਤ ਜ਼ਿਆਦਾ ਗਲਤੀਆਂ ਹੋ ਰਹੀਆਂ ਨੇ, ਇਨਫਰਾਸਟ੍ਰਕਚਰ ਸਹੀ ਨਹੀਂ ਹੈਗਾ, ਉਸ ਹਿਸਾਬ ਦਾ ਨਹੀਂ ਹੈਗਾ, ਅਡੈਪਟੇਬਿਲਟੀ ਘੱਟ ਆ ਉਹਦੀ। ਐਂਡ then ma'am ਇਹ ਸਾਡੀ ਐਵੀਡੈਂਸ ਕਲੈਕਸ਼ਨ ਕਿੱਟ ਹੈ। ਇਹਦੇ 'ਚ ਮੈਮ ਸਾਡੇ ਕੋਲ ਜਿਵੇਂ ਇਨਕਲੀਨੋਮੀਟਰ ਹੈ ਐਂਡ ਇਹ ਮੈਮ ਤੁਸੀਂ ਦੇਖ ਸਕਦੇ ਹੋ ਇਹ ਟ੍ਰੈਡ ਐਂਡ ਵੀਅਰ ਗੇਜ ਹੈ, ਜੋ ਕਿ ਟਾਇਰ ਦਾ ਪ੍ਰੈਸ਼ਰ ਐਂਡ ਉਹਦੀ ਟ੍ਰੈਡ ਡੈਪਥ ਮੈਜ਼ਰ ਕਰਦਾ। ਤਾਂ ਇਹ ਸਾਡੇ ਕੋਲ ਮੈਮ ਕੰਪਲੀਟ ਕਿੱਟ ਹੈ ਐਂਡ ਰੋਡੋਮੀਟਰ ਹੈ ma'am for the road length ਦਾ।
ਤੇ ਇਹ ਜੇ ਡਰੋਨ ਜਦੋਂ ਉੜੇਗਾ, ਉਹ ਪੁਲਿਸ ਕੰਟਰੋਲ ਰੂਮ ਵੀ ਦੇਖ ਸਕਦੀ?
ਜੀ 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 ਮੈਮ ਜੀ, ਇਹ ਸਾਡੇ ਕੰਟਰੋਲ ਰੂਮ ਨਾਲ ਇੰਟੀਗ੍ਰੇਟਿਡ ਰਹੇਗਾ।
ਹਮ
ਹਰ ਟਾਈਮ ਜਦੋਂ ਵੀ ਇਹ ਉੜੇਗਾ, ਉੱਥੇ ਇਹਦੀ ਰਿਕਾਰਡਿੰਗ ਹੁੰਦੀ ਰਹੇਗੀ।
ਹਮ ਅ, ਤੇ ਦੂਜੀ ਗੱਲ ਹੈ ਕਿ ਅ, ਸੜਕ ਸੁਰੱਖਿਆ ਫੋਰਸ ਜਿਹਦੀ ਗੱਲ ਤੁਸੀਂ ਕਰ ਰਹੇ ਸੀ ਪਹਿਲੇ, ਉਹਦੇ ਬਾਰੇ ਤੁਸੀਂ ਦੱਸੋ ਕਿ ਕਿਸ ਤਰ੍ਹਾਂ, ਕਿਉਂਕਿ ਇਹ ਦੋ ਤਿੰਨ ਪ੍ਰੋਜੈਕਟਸ ਨੇ ਔਰ ਤੁਸੀਂ ਟ੍ਰੈਫਿਕ ਤੇ ਪੂਰਾ ਕਨਸੈਂਟਰੇਟ ਤਾਂ ਕਰ ਹੀ ਰਹੇ ਹੋ, ਲੇਕਿਨ ਸੜਕ ਸੁਰੱਖਿਆ ਫੋਰਸ ਆਪਣੇ ਆਪ ਵੀ ਇੱਕ ਪ੍ਰੋਜੈਕਟ ਹੈਗਾ। ਉਹਦੇ ਬਾਰੇ ਤੁਸੀਂ ਦੱਸੋ ਕਿ ਕਿਸ ਤਰ੍ਹਾਂ, ਕਿਉਂਕਿ ਨੈਸ਼ਨਲ ਐਂਡ ਸਟੇਟ ਹਾਈਵੇਜ਼ ਵਿੱਚ ਅਸੀਂ ਦੇਖਿਆ ਨਹੀਂ ਕਿ ਫੋਰਸ ਖੜੀ ਹੁੰਦੀ ਹੈ you know ਤੇ ਇਹ ਤੁਹਾਡੀ ਫੋਰਸ ਹੈ, ਕਿਸ ਤਰ੍ਹਾਂ ਸੇਫਟੀ ਇਨਸ਼ੋਰ ਕਰੇਗੀ?
ਇਹ ਇੱਕ ਨਵੇਕਲਾ ਪ੍ਰੋਜੈਕਟ ਆ, ਦੇਸ਼ ਦੇ ਵਿੱਚ, ਭਾਰਤ ਦੇ ਵਿੱਚ ਇਹ ਪਹਿਲੀ ਵਾਰੀ ਸ਼ੁਰੂ ਕੀਤੀ ਜਾ ਰਹੀ ਹੈ ਔਰ ਇਹਦੇ ਵਿੱਚ ਅਸੀਂ ਕੋਈ ਇੱਕ ਸੌ ਉਨੱਤੀ ਟੋਯੋਟਾ ਹਾਈਲੈਕਸ ਵਹੀਕਲ ਔਰ ਅਠਾਈ ਮਹਿੰਦਰਾ ਸਕਾਰਪੀਓ ਵਹੀਕਲ ਇੰਟਰੋਡਿਊਸ ਕਰਨ ਜਾ ਰਹੇ ਹਾਂ। ਪੰਜਾਬ ਦੇ ਪਚਵੰਜਾ ਸੌ ਕਿਲੋਮੀਟਰ ਜਿਹੜੀ ਨੈਸ਼ਨਲ ਤੇ ਸਟੇਟ ਹਾਈਵੇ ਹੈਗੀ ਆ, ਉਹਦੇ ਹਰ ਇੱਕ ਤੀਹ ਕਿਲੋਮੀਟਰ ਦੇ ਉੱਤੇ ਇਹ ਵਾਹੀਕਲਾਂ ਪਲੇਸ ਹੋਣਗੀਆਂ ਔਰ ਇਹਨਾਂ ਦਾ ਪੈਟਰੋਲਿੰਗ ਏਰੀਆ ਤੀਹ ਕਿਲੋਮੀਟਰ ਹੋਏਗਾ। ਔਰ ਇਹ ਸਟੇਟ ਹਾਈਵੇ ਤੇ ਔਰ ਨੈਸ਼ਨਲ ਹਾਈਵੇ ਤੇ ਦੋ ਵੱਡੇ ਜਿਹੜੇ ਕਾਰਨ ਹੈਗੇ ਨੇ ਐਕਸੀਡੈਂਟ ਦੇ, ਜਿਹੜੇ ਅਸੀਂ ਐਨਾਲਾਈਜ਼ ਕੀਤੇ ਨੇ, ਉਹ ਡਰੰਕਨ ਡਰਾਈਵਿੰਗ ਤੇ ਓਵਰ ਸਪੀਡਿੰਗ, ਦੋਨਾਂ ਚੀਜ਼ਾਂ ਨੂੰ ਇਹ ਚੈੱਕ ਕਰਨਗੇ। ਕਈ ਵਾਰੀ ਕੁਛ ਵਾਰੀ ਇਹ ਹੁੰਦਾ ਕਿ ਕਈ ਗੱਡੀਆਂ ਆਪਣੀਆਂ ਸੜਕ ਦੇ ਉੱਤੇ ਹੀ ਖੜੀਆਂ ਛੱਡ ਜਾਂਦੇ ਨੇ ਔਰ ਫੌਗ ਦੇ ਮੌਸਮ 'ਚ ਪਿੱਛੋਂ ਗੱਡੀਆਂ ਆ ਕੇ ਉਹਦੇ 'ਚ ਲੱਗਦੀਆਂ ਨੇ ਔਰ ਕੀਮਤੀ ਜਾਨਾਂ ਚਲੀਆਂ ਜਾਂਦੀਆਂ ਨੇ। ਇਹ ਜਿਹੜੀਆਂ ਅਸੀਂ ਟੋਯੋਟਾ ਹਾਈਲੈਕਸ ਵਹੀਕਲ ਲਈਆਂ ਨੇ, ਇਹ ਬੜੀਆਂ ਸਟਰੋਂਗ ਵਹੀਕਲ ਨੇ, ਇਹ ਟਰੱਕ ਨੂੰ ਵੀ ਟੋ ਅਵੇ ਕਰਕੇ ਸੜਕ ਤੋਂ ਪਾਸੇ ਕਰ ਸਕਦੀਆਂ ਨੇ। ਔਰ
ਫਿਰ ਆ ਗਈ ਤੀਜਾ ਪ੍ਰੋਜੈਕਟ ਹੈ ਸਾਰਥੀ, ਤੇ ਇਹ ਕਦੋਂ ਲਾਂਚ ਹੋ ਰਿਹਾ ਹੈ ਔਰ ਇਹਦਾ ਕੀ ਮਤਲਬ ਹੈ? ਉਹ ਖਾਸ ਤੌਰ 'ਤੇ ਜੋ ਐਲਕੋਹਲਿਕ ਨੇ ਜਾਂ ਫਿਰ ਜ਼ਿਆਦਾ ਤੁਸੀਂ ਪੀਤੀ ਹੈ ਤੇ ਉਹ- ਉਹਨੂੰ ਡਰਾਈਵਰ ਨੂੰ ਹਾਇਰ ਬੇਸਿਸ ਤੇ ਤੁਸੀਂ ਲਗਾ ਸਕਦੇ ਹੋ ਉਸ ਟਾਈਮ।
ਹਾਂ, ਇਹ ਸਾਥੀ ਇੱਕ ਪ੍ਰੋਜੈਕਟ ਅਸੀਂ ਜਿਹੜਾ ਹੁਣ ਆਉਣ ਵਾਲੇ ਸਮੇਂ 'ਚ ਸ਼ੁਰੂ ਕਰਨ ਜਾ ਰਹੇ ਹਾਂ। ਸਾਨੂੰ ਜਿਸ ਤਰ੍ਹਾਂ ਮੈਂ ਤੁਹਾਨੂੰ ਦੱਸਿਆ ਕਿ ਐਲਕੋਹਲਿਕ ਡਰੰਕਨ ਡਰਾਈਵਿੰਗ ਇੱਕ ਮੇਜਰ ਕਾਜ਼ ਆਫ ਐਕਸੀਡੈਂਟ ਆ। ਜਿੰਨੇ ਵੀ ਸਾਡੇ ਐਕਸੀਡੈਂਟ ਹੁੰਦੇ ਨੇ, ਉਹਨਾਂ 'ਚ ਮੇਜਰ ਕਾਜ਼ ਕਿ ਜਿਹੜਾ ਡਰਾਈਵਰ ਆ ਉਹਨੇ ਡਰਿੰਕ ਦਾ ਸੇਵਨ ਕੀਤਾ ਹੁੰਦਾ ਔਰ ਐਕਸੈਸ 'ਚ ਕੀਤਾ ਹੁੰਦਾ। ਸੋ ਉਸ ਦੇ ਲਈ ਅਸੀਂ ਇਹ ਕਰਨਾ ਕਿ ਉਹ ਬੰਦਾ ਉਹਨੂੰ ਇਮੋਬਿਲਾਈਜ਼ ਕਰਨਾ ਹੈਗਾ, ਉਹਦੇ ਅਗੇਂਸਟ ਕਾਰਵਾਈ ਕਰਨੀ ਆ ਔਰ ਉਹਨੂੰ ਇੱਕ ਆਲਟਰਨੇਟ ਡਰਾਈਵਰ, ਜਿਹਨੂੰ ਕਿ ਅਸੀਂ ਇਨਲਿਸਟ ਕੀਤਾ ਹੋਇਆ, ਪੰਜਾਬ ਪੁਲਿਸ ਨੇ ਵੈਰੀਫਾਈ ਕੀਤਾ ਹੋਇਆ, ਪੰਜ ਸੌ ਦੇ ਕਰੀਬ ਇਹੋ ਜਿਹੇ ਡਰਾਈਵਰ ਅਸੀਂ ਆਇਡੈਂਟੀਫਾਈ ਕਰਦੇ ਹਾਂ ਔਰ ਡਰਾਈਵਰ ਔਨ ਕਾਲ ਦਾ ਇਹਨੂੰ ਅਸੀਂ ਦੇ ਕੇ ਔਰ ਸਾਥੀ ਨਾਂ ਦਾ ਪ੍ਰੋਜੈਕਟ ਦੇ ਕੇ, ਤਾਂ ਕਿ ਜਿਹੜਾ ਕਿਸੇ ਨੇ ਵੀ ਐਲਕੋਹਲ ਪੀ ਕੇ ਸੜਕ ਤੇ ਗੱਡੀ ਚਲਾ ਰਿਹਾ, ਕਿਉਂਕਿ ਉਹ ਆਪਦੀ ਜਾਨ ਹੀ ਨਹੀਂ ਪਰ ਦੂਜਿਆਂ ਦੀ ਜਾਨ ਨੂੰ ਵੀ ਜੋਖਮ ਚ ਪਾ ਰਿਹਾ, ਉਹਨੂੰ ਇਮੋਬਿਲਾਈਜ਼ ਕਰਨ ਲਈ ਉਹ ਅਸੀਂ ਡਰਾਈਵਰ ਔਨ ਕਾਲ ਅਵੇਲੇਬਲ ਕਰਾਂਗੇ ਤਾਂ ਕਿ ਉਹ ਉਹਨੂੰ ਜਿੱਥੇ ਵੀ ਉਹਦੀ ਗੱਡੀ, ਉਹਦਾ ਘਰ ਹੈਗਾ, ਗੱਡੀ ਉਹਨੇ ਲੈ ਕੇ ਜਾਣੀ ਆ, ਉਹਨੂੰ ਘਰੇ ਛੱਡ ਕੇ ਆਵੇ ਔਰ ਉਹੋ ਜਿਹੇ ਬੰਦੇ ਨੂੰ ਸੜਕ ਦੇ ਉੱਤੇ ਗੱਡੀ ਚਲਾਉਣ ਦਾ ਮੌਕਾ ਨਹੀਂ ਅਸੀਂ ਦੇਵਾਂਗੇ।
ਤੇ ਤਿੰਨ ਮੁਹਿੰਮ ਹੈ, ਪ੍ਰੋਜੈਕਟਸ ਨੇ ਜੇ ਅ, ਸ਼ੁਰੂ ਕੀਤੀ ਹੈ ਪੰਜਾਬ ਪੁਲਿਸ ਨੇ। ਇੱਕ ਹੈ ਕ੍ਰੈਸ਼ ਇਨਵੈਸਟੀਗੇਸ਼ਨ ਵਹੀਕਲ, ਜਿਸੇ ਤੁਸੀਂ ਪਿੱਛੇ ਦੇਖ ਰਹੇ ਹੋ, ਦੂਜੀ ਹੈ ਅ, ਸੜਕ ਸੁਰੱਖਿਆ ਫੋਰਸ, ਜੋ ਤੁਸੀਂ ਸਟੇਟ ਔਰ ਨੈਸ਼ਨਲ ਹਾਈਵੇਜ਼ ਵਿੱਚ ਦੇਖੋਗੇ। ਔਰ ਤੀਜਾ ਹੈ ਸਾਰਥੀ, ਜਿਹਦੇ ਵਿੱਚ ਅ, ਅਗਰ ਤੁਸੀਂ ਪੀਤੀ ਹੈ ਤੇ ਤੁਸੀਂ ਅਗਰ ਕੰਟਰੋਲ ਨਹੀਂ ਕਰ ਸਕਦੇ ਹੋ ਔਰ ਲਿਮਿਟ ਤੋਂ ਉੱਤੇ ਹੈ, ਤਾਂ ਤੁਸੀਂ ਕਾਲ ਬੇਸਿਸ ਤੇ ਹਾਇਰ ਕਰ ਸਕਦੇ ਹੋ ਪੰਜਾਬ ਪੁਲਿਸ ਤੋਂ ਇਸ ਤਰ੍ਹਾਂ ਦੇ ਡਰਾਈਵਰਸ। ਤੇ ਇਹ ਸਾਰੀ ਜੋ ਮੁਹਿੰਮ ਹੈ, ਤੁਸੀਂ ਅਬ ਦੇਖਣਾ ਸ਼ੁਰੂ ਕਰੋਗੇ ਔਰ ਇਹਦੇ ਰਿਜ਼ਲਟ ਵੀ ਆਣਗੇ ਔਰ ਉਮੀਦ ਹੈ ਕਿ ਰਿਜ਼ਲਟ ਬਿਹਤਰੀਨ ਆਣਗੇ ਤਾਂ ਕਿ ਸੜਕ ਸੇਫ ਰਹੇ, ਲੋਕ ਸੇਫ ਰਹੇ। ਕੈਮਰਾ ਪਰਸਨ ਗਿਰੀਸ਼ ਦੇ ਨਾਲ ਕਮਲਜੀਤ ਸੰਧੂ, Chandigarh, Punjab Tak.